ਸਰਸਕਾਲ ਜੀ ਮੈਂ ਤਾਂ ਰਿਪਿੰਦਰ ਜੀ ਵੀ ਤੁਹਾਡਾ ਦੋ ਲੈਣਾ ਸਾਂਝੀਆਂ ਕਰਦੀਆਂ ਜੀ ਸਟੇਜਾਂ ਤੇ ਹੀ ਕੰਮ ਕਰਨਾ ਗਲਤ ਕੋਈ ਤੰਦਾ ਨਹੀਂ ਹੁੰਦਾ ਸਟੇਜਾਂ ਤੇ ਹੀ ਕੰਮ ਕਰਨਾ ਗਲਤ ਕੋਈ ਤੰਦਾ ਨਹੀਂ ਹੁੰਦਾ ਅਸੀਂ ਨੱਚ-ਨੱਚ ਲੋਕ ਨਚਾਈਏ ਬੁਰਾ ਕੋਈ ਬੰਦਾ ਨਹੀਂ ਹੁੰਦਾ ਅਸੀਂ ਨੱਚ-ਨੱਚ ਲੋਕ ਨਚਾਈਏ ਬੁਰਾ ਕੋਈ ਬੰਦਾ ਨਹੀਂ ਹੁੰਦਾ ਹੁੰਦੀ ਸਭ ਨੂੰ ਇੱਜ਼ਤ ਪਿਆਰੀ ਹੁੰਦੀ ਸਭ ਨੂੰ ਇੱਜ਼ਤ ਪਿਆਰੀ ਗੱਲ ਕਿਉਂ ਖਾਨੇ ਨਹੀਂ ਵਰਦੀ ਸਟੇਜ 'ਚ ਤੇ ਨੱਚਦੀਆਂ ਵੇਖ ਕੇ ਤੀਆਂ दारू ਐਨੀ ਕਿਉਂ ਚੜਦੀ ਬਗਾਨੀਆਂ ਨੱਚਦੀਆਂ ਵੇਖ ਕੇ ਤੀਆਂ ਧਾਰੂ ਐਨੀ ਕਿਉਂ ਚੜਦੀ ਅੱਗੇ ਕੀ ਲਿਖਿਆ ਜੀ ਹੋ ਲੋਕੀ ਚੰਦ ਤੇ ਪਹੁੰਚੇ ਬਹੁਤ ਲੋਕੀ ਚੰਦ ਤੇ ਪਹੁੰਚੇ ਕਈ ਤਾਂ ਇੱਥੇ ਰਹਿ ਗਏ ਨੇ ਪੀ ਕੇ ਮੁਫਤ ਦੀ ਦੋ ਕੁੱਟ दारू ਬਸ ਇੱਜ਼ਤਾਂ ਨੂੰ ਪੈ ਗਏ ਨੇ ਪੀ ਕੇ ਮੁਫਤ ਦੀ ਦੋ ਕੁੱਟ दारू ਬਸ ਇੱਜ਼ਤਾਂ ਨੂੰ ਪੈ ਗਏ ਨੇ ਘੱਲ ਮਿਰਚਾਂ ਤੋਂ ਵੱਧ ਕੌੜੀ ਘੱਲ ਮਿਰਚਾਂ ਤੋਂ ਵੱਧ ਕੌੜੀ ਹਾਰੇ ਜਿਉਂ ਕਾੜ ਨੀ ਕਰਦੀ ਹੈ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ੀਕੇ ਮੋਤੇ ਦੋ ਘੁੱਟ ਦਾਰੂ ਦਾ ਸੈ ਇੰਨੀ ਕਿਉਂ ਚੜਦੀ ਐ ਸਟੇਜ ਤੇ ਨੱਚਦੀਆਂ ਵੇਖ ਕੇ ਧੀਆਂ ਇੰਨੀ ਕਿਉਂ ਦਾਰੂ ਚੜਦੀ ਐ ਕਿਉਂਕਿ ਸਾਰਿਆਂ ਨੂੰ ਆਪਾਂ ਨੂੰ ਚਾਹੀਦਾ ਸਾਡਾ ਸਾਰਾ ਸਤਕਾਰ ਕਰਨਾ ਚਾਹੀਦਾ ਤੂੰ ਸਾਰੇ ਘਰ ਦੇ ਵੀ ਬਹੁਤ ਲੋਕ ਫਾਰਵਰਡ ਹੋ ਗਏ ਬਹੁਤ ਲੋਕ ਸਿਆਣੇ ਹੋ ਗਏ ਪਰ ਫੇਰ ਵੀ ਇੱਕੋ ਜਿਹੜੇ ਹੁੰਦੇ ਆ ਸਾਰੇ ਰੰਗ ਚ ਭੰਗ ਪਾ ਜਾਂਦੇ ਆ ਵਿਆਹ ਚ ਭੰਗਣਾ ਪਾ ਜਾਂਦੇ ਆ ਨਾਲੇ ਉਹਨਾਂ ਦੇ ਪਰਿਵਾਰ ਦੀ ਬਦਨਾਮੀ ਹੁੰਦੀ ਐ ਪ੍ਰੋਗਰਾਮ ਕਰਨ ਵਾਲਿਆਂ ਦੀ ਕਰਵਾਉਣ ਵਾਲੇ ਦੀ ਪਲੀਜ਼ ਇੱਜ਼ਤ ਕਰੋ ਤੇ ਕਰਾਓ